Punjab 'ਚ ਕੈਪਟਨ ਦਾ ਨਵਾਂ ਮੰਤਰੀ ਮੰਡਲ ਕੰਮ ਕਰ ਰਿਹਾ। ਇਸ ਨਵੇਂ ਮੰਤਰੀ ਮੰਡਲ 'ਚ ਦੋ ਮਹਿਲਾਵਾਂ ਨੂੰ ਵੀ ਥਾਂ ਦਿੱਤੀ ਗਈ ਹੈ। ਖਾਸ ਤੌਰ ਤੇ ਮਲੇਰਕੋਟਲਾ ਤੋਂ ਰਜ਼ੀਆ ਸੁਲਤਾਨਾ ਨੂੰ ਇਸ ਮੰਤਰੀ ਮੰਡਲ 'ਚ ਵਿਸ਼ੇਸ਼ ਥਾਂ ਦਿੱਤੀ ਗਈ। ਉਹਨਾਂ ਨੂੰ ਪੀਡਬਲਯੂਡੀ, ਚਾਈਲਡ ਵੈਲਫੇਅਰ ਅਤੇ ਸੋਸ਼ਲ ਸਿਕਿਉਰਿਟੀ ਮਿਨਿਸਟਰ ਬਣਾਇਆ ਗਿਆ। ਸਾਡੇ ਨਾਲ ਨੇ ਰਜ਼ੀਆ ਸੁਲਤਾਨਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ, ਸਭ ਤੋਂ ਪਹਿਲਾਂ ਤੁਹਾਡੀਆਂ ਤੁਹਾਡੇ ਕੋਲ ਬੜੇ ਇੰਪੋਰਟੈਂਟ ਡਿਪਾਰਟਮੈਂਟ ਨੇ ਔਰ ਤੁਹਾਡੀਆਂ ਕੀ ਪ੍ਰਾਇੋਰਟੀਜ਼ ਰਹਿਣ ਜਾ ਰਹੀਆਂ ਨੇ, ਤੁਸੀਂ ਕੀ ਸੋਚਿਆਗਾ ਇਹ ਵਿਭਾਗ ਮਿਲਣ ਤੋਂ ਬਾਅਦ?
ਮੈਂ ਪੀਡਬਲਿਊਡੀ ਦੇ ਵਿੱਚ ਕਰਪਸ਼ਨ ਫ੍ਰੀ ਕਰਾਂਗੀ ਔਰ ਕਰਪਸ਼ਨ ਨੂੰ ਖਤਮ ਕਰਾਂਗੀ ਔਰ ਅਸੀਂ ਇਹ ਕਰਾਂਗੇ ਕਿ ਹਰ ਪ੍ਰੋਜੈਕਟ ਆਪਣੇ ਟਾਈਮ ਤੇ ਕੰਪਲੀਟ ਹੋ ਜਾਏ ਤਾਂ ਕਿ ਲੋਕਾਂ ਨੂੰ ਦਿੱਕਤ ਨਾ ਆਏ ਔਰ ਪੈਸਾ ਵੀ ਜ਼ਿਆਦਾ ਨਾ ਲੱਗੇ। ਪ੍ਰੋਜੈਕਟ ਨੂੰ ਕੰਪਲੀਟ ਕਰਨਾ ਟਾਈਮਲੀ, ਇਹ ਸਾਡਾ ਇੱਕ ਟੀਚਾ ਹੋਏਗਾ। ਦੂਸਰਾ ਕਰਪਸ਼ਨ ਫ੍ਰੀ ਦੇਣਾ, ਇਹ ਸਾਡਾ ਪੀਡਬਲਿਊਡੀ ਦਾ ਹੋਏਗਾ। ਬਾਕੀ ਮੇਰਾ ਸੋਸ਼ਲ ਸਿਕਿਉਰਿਟੀ ਸੋਸ਼ਲ ਸਿਕਿਉਰਿਟੀ ਦੇ ਵਿੱਚ ਅਸੀਂ ਮਹਿਲਾਵਾਂ ਦੇ ਲਈ ਪੈਨਸ਼ਨਾਂ ਲਾਵਾਂਗੇ, ਉਹਨਾਂ ਨੂੰ ਜੋ ਜ਼ਰੂਰਤ ਹੈ।
ਚਾਈਲਡ ਵੈਲ
ਅੱਜ ਮੈਂ ਆਪਣੇ ਹਲਕੇ ਦੇ ਵਿੱਚ ਵੀ ਦੇਖਿਆ ਕਿ ਮਹਿਲਾਵਾਂ ਦੇ ਲਈ ਬਹੁਤ ਜ਼ਰੂਰਤ ਹੈ ਅੱਜ ਕਿ ਪੈਨਸ਼ਨਾਂ ਦੇ ਲਈ। ਲੋਕ ਵਿਚਾਰੇ ਬਹੁਤ ਤਰਸਦੇ ਨੇ ਪੈਨਸ਼ਨਾਂ ਲੈਣ ਵਾਸਤੇ, ਤਾਂ ਅਸੀਂ ਉਹਨਾਂ ਨੂੰ ਪੈਨਸ਼ਨਾਂ ਪਹਿਲੇ ਲਗਾਵਾਂਗੇ।
ਚਾਈਲਡ ਵੈਲਫੇਅਰ ਖਾਸ ਤੌਰ ਦੇ ਉੱਤੇ, ਕਿਉਂਕਿ ਬੱਚਿਆਂ ਨੂੰ ਭਵਿੱਖ ਮੰਨਿਆ ਜਾਂਦਾ ਦੇਸ਼ ਦਾ, ਤਾਂ ਚਾਈਲਡ ਵੈਲਫੇਅਰ ਦੇ ਅੰਦਰ ਕੋਈ ਤੁਸੀਂ ਸੋਚਿਆ ਹੋਵੇ ਕੋਈ ਵਿਸ਼ੇਸ਼ ਪ੍ਰੋਜੈਕਟ ਲਿਆਉਣ ਬਾਰੇ ਜਾਂ ਕਿਸ ਤਰ੍ਹਾਂ ਦਾ ਕੰਮ ਹੋਵੇ?
ਹਾਂ, ਨਹੀਂ, ਉਹਨਾਂ ਦੇ ਲਈ ਬਹੁਤ ਸਾਰੀਆਂ ਸਕੀਮਾਂ ਨੇ, ਉਸ ਸਕੀਮਾਂ ਦੇ ਤਹਿਤ ਅਸੀਂ ਕੰਮ ਕਰਾਂਗੇ। ਹਾਲੇ ਮੈਨੇ ਚਾਰਜ ਸੰਭਾਲਿਆ ਹੈ ਤਾਂ ਮੈਂ ਹੌਲੀ ਹੌਲੀ ਸਾਰਾ ਕੁਝ ਪਹਿਲੇ ਆਪਣੇ ਡਿਪਾਰਟਮੈਂਟ ਨੂੰ ਸਿੱਖ ਲਵਾਂ, ਦੇਖ ਲਵਾਂ, ਦੇਖ ਕੇ ਸਾਰਾ ਕੁਝ ਕਰਕੇ ਫਿਰ ਅਸੀਂ ਅੱਗੇ ਵਧਾਂਗੇ।
ਮੈਮ, ਤੁਸੀਂ ਜਿਹੜੀ ਇਹ ਕਈ ਸੋਸ਼ਲ ਸਿਕਿਉਰਿਟੀ ਦੇ ਅੰਦਰ ਖਾਸ ਤੌਰ ਤੇ ਜਿਹੜੀ ਪੈਨਸ਼ਨ ਦੀ, ਇਹਦੇ ਤੇ ਬਹੁਤ ਵੱਡੀ ਪੋਲਿਟਿਕਸ ਵੀ ਹੁੰਦੀ ਰਹੀ ਹੈ। ਕਾਂਗਰਸ ਪਾਰਟੀ ਬੜੇ ਵੱਡੇ ਸਵਾਲ ਅਕਾਲੀ ਸਰਕਾਰ ਤੇ ਖੜੇ ਕਰਦੀ ਰਹੀ ਹੈ ਕਿ ਨਹੀਂ ਟਾਈਮ ਦੇ ਉੱਤੇ ਮਿਲਦੀਆਂ। ਬਹੁਤ ਵੱਡਾ ਸਵਾਲ ਰਿਹਾ ਕਿ ਪੈਨਸ਼ਨਾਂ ਟਾਈਮ ਤੇ ਨਹੀਂ ਮਿਲਦੀਆਂ, ਤੇ ਸੋਸ਼ਲ ਸਿਕਿਉਰਿਟੀ 'ਚ ਹੋਰ ਵੀ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਟਾਈਮ ਤੇ ਨਹੀਂ ਹੁੰਦੀਆਂ।
ਹੂੰ
ਤੁਸੀਂ ਟਾਈਮਲੀ ਕਰੋਗੇ, ਇਹਦੇ ਲਈ ਕੋਈ ਅਫਸਰਾਂ ਨਾਲ ਮੀਟਿੰਗ ਕੀਤੀ ਹੋਵੇ ਜਾਂ ਕੋਈ ਆਉਣ ਵਾਲੇ ਦਿਨਾਂ 'ਚ ਇਸ ਤਰ੍ਹਾਂ ਦਾ ਆਰਡਰ ਦੇਣ ਜਾ ਰਹੇ ਹੋ?
ਹਾਂ, ਨਹੀਂ, ਪੂਰੇ ਅਸੀਂ ਕੋਸ਼ਿਸ਼ ਕਰਾਂਗੇ ਟਾਈਮ 'ਤੇ ਲੋਕਾਂ ਨੂੰ ਪੈਨਸ਼ਨ ਦੇ ਸਕੀਏ ਔਰ ਲੋਕਾਂ ਨੂੰ ਕੋਈ ਦਿੱਕਤ ਨਾ ਆਏ, ਔਰ ਪੈਨਸ਼ਨ ਦੀ ਰਕਮ ਵੀ ਹੈ ਜਿਹੜੀ ਸਾਨੇ ਵਾਅਦੇ ਦੇ ਹਿਸਾਬ ਨਾਲ ਉਹ ਤੈਅ ਕੀਤੀ ਹੈ, ਉਹਨੂੰ ਵੀ ਵਧਾਵਾਂਗੇ।
ਇੱਕ ਮੈਮ ਇਹ ਬੜਾ ਗਾ ਕਿ ਮੰਤਰੀਆਂ ਦਾ ਆਪਦੇ ਹਲਕੇ ਨਾਲੋਂ ਨਾਤਾ ਟੁੱਟ ਜਾਂਦਾ ਜਦੋਂ ਉਹ ਚੰਡੀਗੜ੍ਹ 'ਚ ਮੰਤਰੀ ਬਣ, ਤੁਸੀਂ ਚੰਡੀਗੜ੍ਹ 'ਚ ਰਿਹਾਇਸ਼ ਵੀ ਹੈ ਤੁਹਾਡੀ ਪੰਚਕੂਲਾ ਦੇ ਅੰਦਰ, ਤਾਂ ਵਿਸ਼ੇਸ਼ ਤੌਰ ਦੇ ਅੰਦਰ ਹਲਕੇ ਦੇ ਨਾਲ ਜਾਂ ਜਿਹੜੇ ਖਾਸ ਤੌਰ ਤੇ ਹਲਕੇ ਦੇ ਲੋਕਾਂ ਨਾਲ ਜੋ ਵਾਅਦੇ ਕੀਤੇ ਹੁੰਦੇ ਨੇ, ਉਹਨੂੰ ਤੁਸੀਂ ਕਿਸ ਤਰ੍ਹਾਂ ਮੈਨੇਜ ਕਰ ਰਹੇ ਹੋਗੇ?
ਨਹੀਂ, ਮੈਂ ਪਹਿਲੇ ਵੀ ਐਮ ਐਲ ਏ ਰਹਿ ਚੁੱਕੀ ਹਾਂ, ਮੈਂ ਪਹਿਲੇ ਵੀ ਦੋ ਵਾਰ ਜਿੱਤੀ ਹਾਂ ਔਰ ਮੈਨੇ ਆਪਣੇ ਹਲਕੇ ਦੇ ਵਿੱਚ ਕੰਮ ਵੀ ਕੀਤੇ ਨੇ। ਜਦੋਂ ਸਾਡੀ ਸਰਕਾਰ ਸੀ ਉਸ ਟਾਈਮ 'ਤੇ ਮੈਂ ਬਹੁਤ ਕੰਮ ਕੀਤੇ ਸੀ, ਆਪਣੇ ਹਲਕੇ ਦੇ ਵਿੱਚ ਕੰਮ ਜ਼ਿਆਦਾ ਤੋਂ ਜ਼ਿਆਦਾ ਕੀਤੇ ਸੀ, ਇਸ ਲਈ ਮੈਂ ਦੁਬਾਰਾ ਜਿੱਤ ਕੇ ਆਈ ਸੀ। ਤੀਸਰੀ ਵਾਰ ਮੈਂ ਹਾਰੀ ਸੀ, ਹੁਣ ਮੈਂ ਫਿਰ ਤੀਸ ਤੀਸਰੀ ਵਾਰੀ ਮੈਂ ਜਿੱਤੀ ਹਾਂ ਅਤੇ ਚੌਥਾ ਮੇਰਾ ਟਰਮ ਹੈ। ਤੀਜੀ ਵਾਰੀ ਮੈਂ ਜਿੱਤ ਕੇ ਆਈ ਹਾਂ। ਉਹਦੇ ਵਿੱਚ ਮੈਂ ਹੁਣ ਲੋਕਾਂ ਦੇ ਨਾਲ ਜੋ ਵਾਅਦੇ ਕੀਤੇ ਨੇ ਉਹਨਾਂ ਨੂੰ ਬਾਖੂਬੀ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੀ ਔਰ ਇਨਸ਼ਾ ਅੱਲਾਹ ਤਾਲਾ ਜੋ ਮੈਂ ਵਾਅਦੇ ਕੀਤੇ ਨੇ ਉਹ ਪੂਰੇ ਹੋਣਗੇ।
ਕਿਉਂ ਤੁਹਾਨੂੰ ਕੈਪਟਨ ਅਮਰਿੰਦਰ ਸਿੰਘ ਨੇ ਮੌਕਾ ਦਿੱਤਾ? ਕਿਉਂਕਿ ਕੁਝ ਲੋਕ ਇਹ ਜੋੜ ਕੇ ਦੇਖ ਲੈਂਦੇ ਨੇ ਕਿ ਤੁਹਾਡੇ ਪਤੀ ਡੀਜੀਪੀ ਨੇ, ਕੈਪਟਨ ਅਮਰਿੰਦਰ ਸਿੰਘ ਦੇ ਕਰੀਬੀ ਵੀ ਮੰਨਿਆ ਜਾਂਦਾ ਉਹਨਾਂ ਨੂੰ, ਤਾਂ ਉਹਦੇ ਨਾਲ ਵੀ ਲੋਕ ਜੋੜ ਕੇ ਦੇਖਦੇ ਨੇ। ਕਿਉਂ ਤੁਹਾਨੂੰ ਕੈਪਟਨ ਅਮਰਿੰਦਰ ਸਿੰਘ ਨੇ ਕੈਬਨਿਟ 'ਚ ਮੌਕਾ, ਜਿਹੜਾ ਮੰਤਰੀ ਮੰਡਲ 'ਚ ਮੌਕਾ ਦਿੱਤਾ ਹੈਗਾ?
देखिए, वो तो ਕੈਪਟਨ ਸਾਹਿਬ ਹੀ ਬਤਾ ਸਕਦੇ ਹੈ, ਕੈਪਟਨ ਸਾਹਿਬ ਹੀ ਦੱਸ ਸਕਦੇ ਨੇ ਕਿ ਮੈਨੂੰ ਕਿਉਂ ਉਹਨਾਂ ਨੇ ਮੌਕਾ ਦਿੱਤਾ ਹੈ। ਮੈਂ ਉਹਨਾਂ ਦੀ ਸ਼ੁਕਰਗੁਜ਼ਾਰ ਹਾਂ, ਰਾਹੁਲ ਗਾਂਧੀ ਜੀ ਦੀ ਵੀ ਤੇ ਸੋਨੀਆ ਗਾਂਧੀ ਜੀ ਦੀ ਵੀ ਤੇ ਆਪਣੇ ਕੈਪਟਨ ਅਮਰਿੰਦਰ ਸਿੰਘ ਦੀ ਖਾਸ ਤੌਰ ਤੇ ਮੈਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਇਹ ਮੌਕਾ ਦਿੱਤਾ ਹੈ ਔਰ ਸੇਵਾ ਕਰਨ ਦਾ ਮੌਕਾ ਮੈਨੂੰ ਮਿਲਿਆ।
ਕੁਝ ਖਾਸ ਤੌਰ ਦੇ ਉੱਤੇ ਕੋਈ ਮੰਗ ਕੀਤੀ ਸੀ ਤੁਸੀਂ ਕਿ ਇਹ ਡਿਪਾਰਟਮੈਂਟ ਮਿਲੇ? ਇਹ ਤੁਹਾਡੀ ਚੁਆਇਸ ਦੇ ਡਿਪਾਰਟਮੈਂਟ ਨੇ ਜਾਂ ਕੈਪਟਨ ਅਮਰਿੰਦਰ ਸਿੰਘ ਨੇ ਆਪ ਹੀ ਦਿੱਤੇ ਨੇ?
ਨਹੀਂ, ਉਹਨਾਂ ਨੇ ਆਪ ਹੀ ਦਿੱਤੇ ਨੇ। ਵੈਸੇ ਮੇਰੀ ਦਿਲੀ ਖੁਆਇਸ਼ ਸੀ ਕਿ ਮੈਨੂੰ ਸੋਸ਼ਲ ਸਿਕਿਉਰਿਟੀ ਮਿਲ ਜਾਏ ਤਾਂ ਕਿ ਮੈਂ ਪੈਨਸ਼ਨਾਂ ਔਰਤਾਂ ਦੇ ਲਈ ਲਗਾ ਸਕਾਂ, ਕਿ ਮੈਂ ਦੇ ਖੁਦ ਦੇਖਦੀ ਸੀ ਔਰਤਾਂ ਨੂੰ ਪਰੇਸ਼ਾਨ ਹੁੰਦੇ ਹੋਏ, ਇਸ ਲਈ ਮੈਂ ਇਹ ਚਾਹੁੰਦੀ ਸੀ ਕਿ ਮੈਨੂੰ ਇਹ ਵਾਲਾ ਡਿਪਾਰਟਮੈਂਟ ਮਿਲ ਜਾਏ।
ਹੂੰ ਹੂੰ ਮੈਡਮ, ਇੱਕ ਮਿਨੋਰਿਟੀ ਕਮਿਊਨਿਟੀ ਦੇ ਹਮੇਸ਼ਾ ਪੰਜਾਬ 'ਚ ਮਸਲੇ ਰਹੇ ਨੇ, ਚਾਹੇ ਕ੍ਰਿਸਚਨ ਭਾਈਚਾਰਾ ਸਾਡਾ, ਚਾਹੇ ਮੁਸਲਿਮ ਭਾਈਚਾਰਾ ਹੈਗਾ। ਬੜੇ ਵੱਡੇ ਸਵਾਲ ਮਿਨੋਰਿਟੀ ਕਮਿਊਨਿਟੀ ਹਮੇਸ਼ਾ ਸਰਕਾਰਾਂ ਦੇ ਸਾਹਮਣੇ ਰੱਖਦੀ ਰਹੀ ਹੈ। ਤਾਂ ਤੁਸੀਂ ਕਿਉਂਕਿ ਬਿਲੋਂਗ ਕਰਦੇ ਹੋ ਕਮਿਊਨਿਟੀ ਨੂੰ ਪੰਜਾਬ ਦੇ ਅੰਦਰ, ਹਾਲਾਂਕਿ ਸਿੱਖਾਂ ਨੂੰ ਵੀ ਮਿਨੋਰਿਟੀ ਦੇ ਤੌਰ 'ਤੇ ਦੇਖਿਆ ਜਾਂਦਾ ਦੇਸ਼ ਦੇ ਅੰਦਰ, ਪਰ ਪੰਜਾਬ ਦੇ ਅੰਦਰ ਜਿਹੜੀਆਂ ਵੀ ਮਿਨੋਰਿਟੀ ਕਮਿਊਨਿਟੀਜ਼ ਨੇ ਉਹਨਾਂ ਦੇ ਲਈ, ਕਿਉਂਕਿ ਤੁਸੀਂ ਹੁਣ ਮੰਤਰੀ ਹੋ, ਤਾਂ ਤੁਸੀਂ ਕੁਛ ਉਹਨਾਂ ਦੇ ਲਈ ਸਰਕਾਰ ਦੇ ਨਾਲ ਡਾਇਲੋਗ 'ਚ ਜਾਂ ਕਿਹੋ ਜਿਹੀਆਂ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਕੋਲ ਆਉਂਦੀਆਂ ਰਹੀਆਂ ਨੇ, ਖਾਸ ਤੌਰ 'ਤੇ ਅਗਰ ਮੁਸਲਿਮ ਭਾਈਚਾਰੇ ਜਾਂ ਕ੍ਰਿਸਚਨ ਭਾਈਚਾਰੇ ਦੇ ਸੰਦਰਭ ਵਿੱਚ ਕਹਿਣਾ ਹੋਵੇ?
ਹਾਂ, ਦੇਖੋ, ਪਹਿਲੇ ਜਦੋਂ ਸਰਕਾਰ ਸੀ, ਅਸੀਂ ਉਦੋਂ ਪਹਿਲੇ ਮੁਸਲਿਮ ਭਾਈਚਾਰੇ ਨੂੰ ਸ਼ਗਨ ਸਕੀਮ ਨਹੀਂ ਮਿਲਦੀ ਸੀ। ਮੈਂ ਉਹ ਸ਼ੁਰੂ ਕਰਵਾਈ ਸੀ ਮੁਸਲਿਮ ਲੜਕੀਆਂ ਦੇ ਲਈ। ਜਦੋਂ ਉਹਨਾਂ ਦੀ ਸ਼ਾਦੀ 'ਤੇ ਸ਼ਗਨ ਸਕੀਮ ਮੁਸਲਿਮ ਕੁੜੀਆਂ ਨੂੰ ਵੀ ਮਿਲੇ, ਉਦੋਂ ਕੈਪਟਨ ਸਾਹਿਬ ਨੇ ਸ਼ੁਰੂ ਕੀਤੀ ਸੀ ਇਹ। ਤਾਂ ਫਿਰ ਜਦੋਂ ਅਕਾਲੀ ਸਰਕਾਰ ਆਈ ਤਾਂ ਇਹ ਬੰਦ ਹੋ ਗਈ ਸੀ। ਹੁਣ ਫਿਰ ਅਸੀਂ ਸ਼ਗਨ ਸਕੀਮ ਜੋ ਹੈਗੀ ਹੈ ਉਹ ਮਾਈਨੋਰਿਟੀ ਦੇ ਲਈ ਸ਼ੁਰੂ ਕਰਾਵਾਂਗੇ ਤਾਂ ਕਿ ਮੁਸਲਿਮ ਕੁੜੀਆਂ ਨੂੰ ਵੀ ਸ਼ਗਨ ਸਕੀਮ ਮਿਲ ਸਕੇ।
ਤੇ ਕ੍ਰਿਸਚਨ ਭਾਈਚਾਰੇ ਦੀ ਵੀ ਡਿਮਾਂਡ ਰਹਿੰਦੀ ਹੈ ਕਾਫੀ ਕੁਛ, ਜਿਹੜੇ ਉਹਨਾਂ ਦੇ ਵੱਖ-ਵੱਖ ਥਾਵਾਂ ਨੇ ਖਾਸ ਤੌਰ ਦੇ ਉੱਤੇ, ਉਹ ਕਹਿੰਦੇ ਆ ਕਿ ਉਹ ਥਾਵਾਂ ਦੇ ਉੱਤੇ ਕਈ ਵਾਰ ਕਬਜ਼ੇ ਹੋ ਜਾਂਦੇ ਨੇ ਜਾਂ ਨਹੀਂ ਮਿਲਦੀਆਂ ਥਾਵਾਂ ਜਿੱਥੇ ਉਹਨਾਂ ਨੇ ਆਪਦੇ ਕੋਈ ਰਸਮਾਂ ਕਰਨੀਆਂ ਹੁੰਦੀਆਂ ਨੇ।
ਹੂੰ ਨਹੀਂ, ਉਹਨਾਂ ਨੂੰ ਕੋਈ ਮੁਸ਼ਕਿਲਾਂ ਨਹੀਂ ਦਾ ਸਾਹਮਣਾ ਨਹੀਂ ਕਰਨਾ ਪਏਗਾ।
ਤਾਂ
ਅਸੀਂ ਹਮੇਸ਼ਾ ਉਹਨਾਂ ਦੇ ਨਾਲ ਖੜ੍ਹੇ ਹੋਵਾਂਗੇ ਔਰ ਜਿੱਥੇ ਵੀ ਕਿਤੇ ਉਹਨਾਂ ਨੂੰ ਮੁਸ਼ਕਿਲ ਆਏਗੀ, ਜਿੱਥੇ ਵੀ ਕਿਤੇ ਉਹਨਾਂ ਨੂੰ ਜ਼ਰੂਰਤ ਪੇਸ਼ ਹੋਏਗੀ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹੋਵਾਂਗੇ।
ਇੱਕ ਪੀਡਬਲਿਊਡੀ ਡਿਪਾਰਟਮੈਂਟ 'ਚ ਖਾਸ ਤੌਰ ਦੇ ਉੱਤੇ ਜਿਹੜੀ ਗੱਲ ਕਹੀ ਜਾਂਦੀ ਹੈ ਕਿ ਠੇਕੇਦਾਰ ਨੇ ਜਿਹੜੇ, ਦਲਾਲਾਂ ਦੀ ਗੱਲ ਹੁੰਦੀ ਹੈ ਅਕਸਰ ਸਰਕਾਰ ਦੇ ਅੰਦਰ, ਚਾਹੇ ਉਹ ਐਜੂਕੇਸ਼ਨ ਡਿਪਾਰਟਮੈਂਟ ਆ, ਬਦਲੀਆਂ 'ਚ ਕਿਹਾ ਜਾਂਦਾ ਹੈਗਾ ਕਿ ਦਲਾਲ ਕੰਮ ਕਰਦੇ ਨੇ, ਚਾਹੇ ਪੀਡਬਲਿਊ ਡਿਪਾਰਟਮੈਂਟ ਆ, ਦਸ ਸਾਲ ਅਕਾਲੀ ਦਲ ਦੀ ਸਰਕਾਰ ਚੱਲੀ, ਉਹ 'ਚ ਵੀ ਸਵਾਲ ਉੱਠਦੇ ਰਹੇ, ਕੈਪਟਨ ਦੀ ਸਰਕਾਰ ਸੀ ਪਹਿਲਾਂ, ਉਹ 'ਚ ਵੀ ਸਵਾਲ ਉੱਠਦੇ ਰਹੇ। ਤਾਂ ਇਹਦੇ ਇਹ ਤੁਹਾਡੇ ਲਈ ਇੱਕ ਚੈਲੰਜ ਆ, ਇਸ ਚੈਲੰਜ ਨੂੰ ਤੁਸੀਂ ਕਿਵੇਂ ਖਤਮ ਕਰੋਗੇ?
ਨਹੀਂ, ਮੈਂ ਆਪਣੇ ਕੰਮ ਨੂੰ ਕਰਨਾ ਬਾਖੂਬੀ ਜਾਣਦੀ ਹਾਂ। ਮੈਂ ਕੋਈ ਇਹੋ ਜਿਹਾ ਦਲਾਲਾਂ ਦੇ ਚੱਕਰਾਂ ਦੇ ਵਿੱਚ ਅਸੀਂ ਨਹੀਂ ਆਵਾਂਗੇ। ਸਾਡਾ ਕੰਮ ਸਾਫ਼ ਸੁਥਰਾ ਹੋਏਗਾ ਔਰ ਸਾਫ਼ ਸੁਥਰੇ ਤਰੀਕੇ ਨਾਲ ਅਸੀਂ ਕੰਮ ਕਰਕੇ ਵਿਖਾਵਾਂਗੇ।
ਇੱਕ ਮਿਨੋਰਿਟੀ ਖਾਸ ਤੌਰ ਦੇ ਉੱਤੇ ਇਹ ਵੀ ਕਿਹਾ ਜਾਂਦਾ ਹੈਗਾ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਤਾਂ ਉਹ ਕਹਿੰਦੇ ਸੀਗੇ ਕਿ ਵਿਸ਼ੇਸ਼ ਤੌਰ ਤੇ ਸੜਕਾਂ ਦੇ ਮਾਮਲੇ 'ਚ, ਜਿਵੇਂ ਜਿਹੜਾ ਇਹ ਰੋਡ ਹੈਗਾ, ਅਗਰ ਜ਼ੀਰਕਪੁਰ ਤੋਂ ਅਸੀਂ ਬਠਿੰਡੇ ਤੱਕ ਜਾਈਏ, ਉਹ ਬਹੁਤ ਵੱਡਾ ਰੋਡ ਬਣ ਚੁੱਕਿਆ। ਇਸੇ ਤਰ੍ਹਾਂ ਜੇ ਅਸੀਂ ਇੱਧਰ ਅੰਮ੍ਰਿਤਸਰ ਵੱਲ ਨੂੰ ਜਾਈਏ, ਉਹ ਵੀ ਰੋਡ ਬਣ ਚੁੱਕੇ ਨੇ। ਤਾਂ ਉਹ ਕਹਿੰਦੇ ਕਿ ਇਹ ਡਿਪਾਰਟਮੈਂਟ ਦੇ ਤਾਂ ਅਸੀਂ ਸਾਰੇ ਰੋਣੇ ਧੋਣੇ ਧੋ ਦਿੱਤੇ ਨੇ, ਅਕਾਲੀ ਇਸ ਤਰ੍ਹਾਂ ਦਾ ਦਾਅਵਾ ਕਰਦੇ ਨੇ। ਤਾਂ ਤੁਹਾਨੂੰ ਹੁਣ ਤੱਕ ਕੋਈ ਇਸ ਤਰ੍ਹਾਂ ਦੀ ਰਿਪੋਰਟ ਲਈ ਹੈ ਕਿ ਕਿਹੜੇ ਇਲਾਕਿਆਂ 'ਚ ਜਿਹੜੀਆਂ ਸੜਕਾਂ ਦੀ ਅਕਸਰ ਗੱਲ ਹੁੰਦੀ ਹੈ ਕਿ ਸੜਕਾਂ ਟੁੱਟੀਆਂ ਹੋਈਆਂ ਨੇ, ਸੜਕਾਂ ਨਵੀਆਂ ਬਣਾਉਣ ਦੀ ਗੱਲ ਹੁੰਦੀ ਹੈ, ਕੋਈ ਤੁਸੀਂ ਹੁਣ ਤੱਕ ਇਸ ਤਰ੍ਹਾਂ ਦਾ ਕੋਈ, ਹਾਲਾਂਕਿ ਬਹੁਤ ਥੋੜ੍ਹਾ ਟਾਈਮ ਹੋਇਆ ਤੁਹਾਨੂੰ ਚਾਰਜ ਲਏ ਨੂੰ, ਪਰ ਹੁਣ ਤੱਕ ਕੋਈ ਇਸ ਤਰ੍ਹਾਂ ਦੀ ਰਿਪੋਰਟ ਲਈ ਹੈ ਤੁਸੀਂ?
ਹਾਂ, ਮੈਂ ਮੀਟਿੰਗ ਕੀਤੀ ਹੈ, ਮੈਂ ਸਾਰਾ ਪਤਾ ਕੀਤਾ, ਪੁੱਛਿਆ। ਉਸ ਹਿਸਾਬ ਨਾਲ ਕੁਝ ਪ੍ਰੋਜੈਕਟ ਨੇ ਜਿਹੜੇ ਕਿ ਕੰਪਲੀਟ ਹੋਣ ਜਾ ਰਹੇ ਨੇ, ਪਰ ਕਾਫੀ ਪ੍ਰੋਜੈਕਟ ਐਸੇ ਨੇ ਜਿਹੜੇ ਹਲੇ ਰਹਿ ਰਹੇ ਨੇ। ਜਿਹੜੇ ਅੰਦਰ ਦੀਆਂ ਸੜਕਾਂ ਨੇ, ਉਹ ਹਲੇ ਬਣਨ ਤੋਂ ਰਹਿ ਰਹੀਆਂ ਨੇ, ਉਹਨਾਂ ਨੂੰ ਬਣਾਉਣਾ ਜ਼ਰੂਰੀ ਹੈ। ਪਿੰਡਾਂ ਦੀਆਂ ਖਾਸ ਤੌਰ 'ਤੇ ਜੋ ਸੜਕਾਂ ਰਹਿੰਦੀਆਂ ਨੇ, ਜਿਹੜੀਆਂ ਕਿ ਸਾਂਝੀਆਂ ਸਾਡੇ ਨਾਲ ਨੇ, ਉਹਨਾਂ ਨੂੰ ਅਸੀਂ ਬਣਾਉਣ ਦੀ ਪਹਿਲ ਕਰਾਂਗੇ ਹੁਣ।
ਇੱਕ ਮਹਿਲਾ ਦੇ ਤੌਰ ਦੇ ਉੱਤੇ ਤੁਹਾਨੂੰ ਕੀ ਲੱਗਦਾ, ਕਿਉਂਕਿ ਮਹਿਲਾਵਾਂ ਦੇ ਲਈ ਡਬਲ ਚੈਲੰਜ ਹੁੰਦਾ ਗਾ ਸਿਆਸਤ ਦੇ ਅੰਦਰ ਖੜ੍ਹਾ ਹੋਣਾ, ਇੱਕ ਮਹਿਲਾ ਦਾ ਮੰਤਰੀ ਬਣਨਾ, ਇੱਕ ਮਹਿਲਾ ਦਾ ਤੁਹਾਡੇ ਵਾਲੀ ਪੋਜੀਸ਼ਨ 'ਤੇ ਪਹੁੰਚਣਾ, ਇਹ ਬੜੀ ਸਾਡੇ ਸਮਾਜ ਦੇ ਅੰਦਰ ਮਹਿਲਾਵਾਂ ਨੂੰ ਉਸ ਤਰ੍ਹਾਂ ਦਾ ਸਪੇਸ ਨਹੀਂ ਮਿਲਦਾ। ਤਾਂ ਇੱਕ ਮਹਿਲਾ ਦੇ ਤੌਰ 'ਤੇ ਤੁਸੀਂ ਆਪਣੇ ਆਪ ਨੂੰ ਕਿਵੇਂ ਦੇਖਦੇ ਹੋ ਜਦੋਂ ਅੱਜ ਇਸ ਥਾਂ ਦੇ ਉੱਤੇ ਖੜ੍ਹੇ ਹੋ ਔਰ ਜਿੱਥੋਂ ਜ਼ਿੰਦਗੀ ਦਾ ਸਫ਼ਰ ਸ਼ੁਰੂ ਕੀਤਾ ਹੋਊਗਾ?
ਦੇਖੋ, ਮੈਂ ਵੀ ਆਈ ਹਾਂ ਔਰ ਮੈਂ ਤੁਹਾਡੇ ਸਾਹਮਣੇ ਅੱਜ ਬੈਠੀ ਹਾਂ ਮਹਿਲਾ ਹੋਣ ਦੇ ਨਾਤੇ, ਪਰ ਕੈਪਟਨ ਸਾਹਿਬ ਨੇ ਫੈਸਲਾ ਲਿੱਤਾ ਕੈਬਨਿਟ ਦੇ ਵਿੱਚ ਕਿ ਤੇਤੀ ਪਰਸੈਂਟ ਮਹਿਲਾਵਾਂ ਨੂੰ ਹਰ ਜਗ੍ਹਾ ਨੌਕਰੀ ਦਿੱਤੀ ਜਾਏਗੀ ਔਰ ਪੰਜਾਹ ਪਰਸੈਂਟ ਉਹਨਾਂ ਨੂੰ ਇਲੈਕਸ਼ਨ ਲੜਨ ਦੇ ਲਈ,
ਪੰਚਾਇਤੀ ਇਲੈਕਸ਼ਨਾਂ ਨੇ ਜਿਹੜੀਆਂ local local bodies.
ਹਾਂ, ਪੰਚਾਇਤੀ election, Local bodies ਦਾ, ਇਹਦੇ ਵਿੱਚ ਉਹਨਾਂ ਨੂੰ ਹਿੱਸਾ ਲੈਣ ਦਾ ਪੂਰਾ ਮੌਕਾ ਮਿਲੇਗਾ। ਇਹਦੇ ਲਈ ਬਹੁਤ ਹੀ ਕੈਪਟਨ ਸਾਹਿਬ ਦਾ ਇਹ ਅੱਛਾ ਕਦਮ ਹੈ ਕਿ ਉਹਨਾਂ ਨੇ ਚੱਕਿਆ। ਮੇਰੇ ਡਿਪਾਰਟਮੈਂਟ ਦੇ ਨਾਲ ਵੀ ਤਾਲੁਕ ਰੱਖਦਾ ਔਰ ਮੈਂ ਉਹਨਾਂ ਦਾ ਧੰਨਵਾਦ ਵੀ ਕਰਦੀ ਹਾਂ ਇਸ ਵੱਲੋਂ।
ਪਰ ਮੈਂ ਵਿਅਕਤੀਗਤ ਤੌਰ 'ਤੇ ਪੁੱਛ ਰਿਹਾ, ਤੁਸੀਂ ਸਿਆਸਤ ਦੇ ਅੰਦਰ ਇੱਕ ਮਹਿਲਾ ਦੇ ਲਈ ਕਿੰਨਾ ਔਖਾ ਹੁੰਦਾ, ਤੁਹਾਡੇ ਲਈ ਕੀ ਕੀ ਚੈਲੰਜਸ ਸੀਗੇ ਜਦੋਂ ਤੁਸੀਂ ਆਏ, ਭਾਸ਼ਣ ਵੀ ਦੇਣੇ, ਸਾਰੀਆਂ ਚੀਜ਼ਾਂ ਬੜੀਆਂ ਨਵੀਆਂ ਹੁੰਦੀਆਂ ਨੇ ਸਿਆਸਤ, ਕਿਉਂਕਿ ਬੰਦੇ ਕੋਲ ਤਾਂ ਬਹੁਤ ਸਪੇਸ ਹੁੰਦਾ ਔਰ ਰਾਤ ਦਿਨ ਜਿੱਥੇ ਮਰਜ਼ੀ ਫਿਰ ਸਕਦਾ ਗਾ। ਤਾਂ ਤੁਹਾਡੇ ਲਈ ਚੈਲੰਜ ਕੀ ਸੀ ਇੱਕ ਔਰਤ ਦੇ ਤੌਰ 'ਤੇ ਜਿੱਥੇ ਤੁਸੀਂ ਅੱਜ ਖੜ੍ਹੇ ਹੋਗੇ, ਇਹਦੇ 'ਚ ਤੁਹਾਡੇ ਲਈ ਕਿਹੜੀਆਂ ਕਿਹੜੀਆਂ ਮੰਜ਼ਲਾਂ ਨੂੰ ਸਰ ਕੀਤਾ ਤੁਸੀਂ?
ਮੇਰਾ ਜਿਹੜਾ ਪਹਿਲਾ ਇਲੈਕਸ਼ਨ ਸੀ, ਉਹਦੇ ਵਿੱਚ ਮੈਨੂੰ ਥੋੜ੍ਹੀਆਂ ਜਿਹੀਆਂ ਮੁਸ਼ਕਿਲਾਂ ਆਈਆਂ ਸੀ, ਮੈਨੂੰ ਥੋੜ੍ਹੀ ਜਿਹੀ ਝਿਜਕ ਸੀ, ਪਰ ਉਸ ਤੋਂ ਬਾਅਦ ਮੈਨੂੰ ਸਾਰੇ ਆਪਦੇ ਲੱਗਣ ਲੱਗੇ ਸੀ ਕਿਉਂਕਿ ਕੰਮਕਾਰ ਸ਼ੁਰੂ ਹੋ ਗਿਆ ਸੀ ਸਾਰਾ, ਮੈਂ ਜਿੱਤ ਗਈ ਸੀ। ਉਸ ਤੋਂ ਬਾਅਦ ਅਸੀਂ ਸਾਰੇ ਮਿਲ ਕੇ ਕੰਮ ਕੀਤਾ ਤਾਂ ਫਿਰ ਮੈਨੂੰ ਉਸ ਤੋਂ ਬਾਅਦ ਬਿਲਕੁਲ ਵੀ ਅਹਿਸਾਸ ਨਹੀਂ ਹੋਇਆ ਕਿ ਮੈਂ ਨਵੀਂ ਹਾਂ ਜਾਂ ਮੈਂ ਕੋਈ ਇਹੋ ਜਿਹਾ ਕੁਛ ਮੈਨੂੰ ਅਹਿਸਾਸ ਹੋਇਆ ਹੋਵੇ। ਸਾਰਾ ਆਪਣਾਪਨ ਲੱਗਿਆ ਔਰ ਮੈਂ ਆਰਾਮ ਦੇ ਨਾਲ, ਆਸਾਨੀ ਦੇ ਨਾਲ ਮੇਰੇ ਸਭੀ ਸਾਥੀਆਂ ਨੇ, ਮੇਰੇ ਸਭੀ ਮੇਰੀ ਟੀਮ ਨੇ, ਮੇਰੇ ਵਰਕਰਾਂ ਨੇ ਮਿਲ ਕੇ ਮੇਰੇ ਨਾਲ ਮੇਰਾ ਇਲੈਕਸ਼ਨ ਲੜਿਆ।
ਤੇ ਪਰਿਵਾਰ 'ਚੋਂ ਖਾਸ ਤੌਰ 'ਤੇ ਤੁਹਾਡੇ ਬੱਚੇ ਵੀ ਨੇ, ਤੁਹਾਡੇ ਹਸਬੈਂਡ, ਉਹਨਾਂ ਦਾ ਕਿਸ ਤਰ੍ਹਾਂ ਦਾ, ਮਤਲਬ ਸ਼ੁਰੂ ਤੋਂ ਲੈ ਕੇ ਅਗਰ ਅਸੀਂ ਜਰਨੀ ਦੀ ਗੱਲ ਕਰੀਏ ਹੁਣ ਤੱਕ, ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ ਹੈਗਾ ਤੁਹਾਡੀ ਸਿਆਸਤ ਨੂੰ ਲੈ ਕੇ?
ਦੇਖ
ਬੱਚਿਆਂ ਨੂੰ ਤਾਂ ਨਹੀਂ ਇਤਰਾਜ਼ ਰਿਹਾ ਕਿ ਮੰਮੀ ਛੱਡੋ, ਕਿਹੜੇ ਕੰਮਾਂ 'ਚ ਪਏ ਹੋਏ ਹੋ?
ਨਹੀਂ ਨਹੀਂ, ਇਹੋ ਜਿਹਾ ਕੁਛ ਨਹੀਂ ਰਿਹਾ। ਬੱਚੇ, ਮੇਰੇ ਬੇਟੀ ਮੇਰੇ ਨਾਲ ਕੰਮ ਕਰਾਉਂਦੀ ਹੈ, ਮੇਰੇ ਨਾਲ ਜਾਂਦੀ ਹੈ, ਮੇਰੇ ਹਲਕੇ 'ਚ ਜਾਂਦੀ ਹੈ। ਉਹਨੇ ਇਲੈਕਸ਼ਨ ਦੇ ਵਿੱਚ ਵੀ ਕਾਫੀ ਮੇਰੇ ਨਾਲ ਕੰਮ ਕਰਵਾਇਆ ਔਰ ਮੁਸਤਫਾ ਸਾਹਿਬ ਵੀ ਮੇਰਾ ਸਾਥ ਦਿੰਦੇ ਨੇ। ਪਿੱਛੇ ਰਹਿ ਕੇ, ਪਰ ਉਹਨਾਂ ਨੂੰ ਪਤਾ ਕਿ ਉਹ ਖੁੱਲ੍ਹ ਕੇ ਨਹੀਂ ਆ ਸਕਦੇ, ਪਰ ਉਹਨਾਂ ਦੀ ਸਪੋਰਟ ਸਾਨੂੰ ਰਹੀ ਹੈ ਹਮੇਸ਼ਾ। ਮੈਨੂੰ ਕਦੇ ਵੀ ਉਹਨਾਂ ਨੇ ਇਸ ਗੱਲੋਂ ਰੋਕਿਆ ਨਹੀਂ ਕਿ ਤੂੰ ਇਲੈਕਸ਼ਨ ਨਹੀਂ ਲੜਨਾ ਜਾਂ ਕੁਛ ਕਰਨਾ ਨਹੀਂ। ਪਰ ਉਹ ਮੈਂ ਖੁਸ਼ਕਿਸਮਤੀ ਸਮਝਦੀ ਹਾਂ ਕਿ ਸਾਰੇ ਮੇਰੇ ਘਰ ਦੇ ਮੈਂਬਰ ਮੇਰਾ ਸਾਥ ਦਿੰਦੇ ਨੇ।
ਹੂੰ ਹੂੰ ਇੱਕ ਇਸ ਇਲੈਕਸ਼ਨ 'ਚ ਬੜੀ ਇੰਟਰਸਟਿੰਗ ਗੱਲ ਸੀ, ਤੁਹਾਡੇ ਭਰਾ ਤੁਹਾਡੇ ਸਾਹਮਣੇ ਲੜ ਰਹੇ ਸੀਗੇ, ਤਾਂ ਕਿਵੇਂ ਲੱਗਦਾ ਸਿਆਸਤ ਰਿਸ਼ਤਿਆਂ ਨੂੰ ਵੰਡ ਦਿੰਦੀ ਹੈਗੀ? ਮੈਂ ਗੁਰਦਾਸ ਬਾਦਲ ਜੀ ਨਾਲ ਇੱਕ ਇੰਟਰਵਿਊ ਕੀਤਾ, ਮੈਂ ਉਹਨਾਂ ਨੂੰ ਕਿਹਾ ਤੁਹਾਨੂੰ ਲੱਗਦਾ ਨਹੀਂ ਸਿਆਸਤ ਬੰਦੇ ਨੂੰ ਬੰਦਾ ਨਹੀਂ ਰਹਿਣ ਦਿੰਦੀ? ਐਂ ਕਿਉਂ ਹੁੰਦਾ, ਰਿਸ਼ਤੇ ਵੀ ਸਿਆਸਤ 'ਚ ਸਾਹਮਣੇ ਆ ਜਾਂਦੇ ਨੇ?
ਹੂੰ ਨਹੀਂ ਨਹੀਂ, ਦੇਖੋ, ਹਰ ਇਨਸਾਨ ਇੰਡੀਪੈਂਡੈਂਟ ਹੈ, ਹਰ ਇੱਕ ਦਾ ਹੱਕ ਹੈ, ਆਪਣਾ ਆਪਣਾ ਹੱਕ ਹੈ। ਉਹਨੂੰ ਵੀ ਹੱਕ ਹੈ ਲੜਨ ਦਾ। ਅਗਰ ਉਹਨੂੰ ਟਿਕਟ ਮਿਲਦਾ ਹੈ ਤਾਂ ਉਹਨੂੰ ਵੀ ਹੱਕ ਹੈਗਾ ਆਪਣੀ ਕਿਸਮਤ ਆਜ਼ਮਾਉਣ ਦਾ। ਉਹਨਾਂ ਨੇ ਪਹਿਲੇ ਵੀ ਦੋ ਇਲੈਕਸ਼ਨ ਲੜੇ ਨੇ, ਤੀਸਰਾ ਇਲੈਕਸ਼ਨ ਸੀ ਉਹਨਾਂ ਦਾ। ਇੱਕ ਦੋ ਉਹਨਾਂ ਨੇ ਮਲੇਰਕੋਟਲੇ ਤੋਂ ਲੜੇ, ਇੱਕ ਅਮਰਗੜ੍ਹ ਤੋਂ ਲੜਿਆ। ਪਰ ਉਹ ਆਪਦੀ ਆਪਦੀ ਕਿਸਮਤ ਆਜ਼ਮਾਉਣ ਦਾ ਸਭ ਨੂੰ ਹੱਕ ਹੈ ਅਤੇ ਉਹ ਮੈਂ ਇਹਦੇ 'ਤੇ ਕੁਛ
ਨਹੀਂ, ਪਰ ਇੱਕ ਭੈਣ ਦੇ ਸਾਹਮਣੇ ਭਰਾ, ਹਾਂਜੀ, ਇਹ ਬੜੀ ਲੱਗਦਾ ਨਹੀਂ ਔਡ ਗੱਲ ਨਹੀਂ ਲੱਗਦੀ?
ਚਲੋ, ਇਹ ਤਾਂ ਕਈ ਨਹੀਂ, ਕਈ ਜਗ੍ਹਾ ਇਸ ਤਰ੍ਹਾਂ ਦਾ ਹੁੰਦਾ ਹੈ, ਭੈਣ ਦੇ ਸਾਹਮਣੇ ਭਰਾ ਹੋ ਜਾਂਦਾ ਜਾਂ ਕਈ ਵਾਰ ਫਾਦਰ ਅਤੇ ਬੇਟਾ ਹੋ ਜਾਂਦੇ ਨੇ, ਇਸ ਤਰ੍ਹਾਂ ਬਹੁਤ ਜਗ੍ਹਾ ਹੋ ਜਾਂਦਾ। ਪਰ ਮੈਨੂੰ ਕੋਈ ਔਡ ਨਹੀਂ ਲੱਗਿਆ। ਮੈਨੂੰ ਤਾਂ ਬਲਕਿ ਇੰਝ ਸੀ ਵੀ ਠੀਕ ਹੈ, ਉਹ ਆਪਦੀ ਕਿਸਮਤ ਆਜ਼ਮਾ ਰਿਹਾ, ਮੈਂ ਆਪਦੀ ਕਿਸਮਤ ਆਜ਼ਮਾ ਰਹੀ ਹਾਂ ਔਰ ਅਸੀਂ ਆਪਦੀ ਮਿਹਨਤ ਕਰ ਰਹੇ ਹਾਂ, ਉਹ ਆਪਦੀ ਮਿਹਨਤ ਕਰ ਰਿਹਾ। ਲੋਕਾਂ ਨੇ ਜ਼ਿਆਦਾ ਸਾਨੂੰ ਫਤਵਾ ਦਿੱਤਾ ਔਰ ਮੈਂ ਜਿੱਤ ਕੇ ਆਈ।
ਤੇ ਤੁਹਾਡਾ ਛੋਟਾ ਭਰਾ ਤੁਸੀਂ ਸਮਝਾਇਆ ਨਹੀਂ ਬਿਠਾ ਕੇ ਉਹਨੂੰ ਚੋਣਾਂ 'ਚ ਕਿ ਤੂੰ ਨਾ ਲੜ ਮੇਰੇ ਖਿਲਾਫ ਚੋਣ ਕਦੇ?
ਨਹੀਂ, ਮੈਂ ਸਮਝਾਉਣ ਦਾ ਕੋਈ ਫਾਇਦਾ ਨਹੀਂ ਸੀ। ਮੈਂ ਇਸ ਕਰਕੇ ਕੋਈ ਨਹੀਂ ਸਮਝਾਇਆ। ਮੈਂ ਉਹਨੂੰ ਆਪਦੀ ਉਹਦੇ 'ਤੇ ਛੱਡਤਾ ਕਿ ਉਹ ਖੁਦ ਆਪਣਾ ਫੈਸਲਾ ਕਰੇ।
ਹੂੰ ਮੈਂ ਕੈਬਨਿਟ ਹੋਈ ਕੱਲ, ਕੈਬਨਿਟ 'ਚ ਕਿਹਾ ਜਾਂਦਾ ਹੈਗਾ ਕਿ ਕੈਪਟਨ ਦੀ ਕੈਬਨਿਟ 'ਚ ਕਿਉਂਕਿ ਡਿਫਰੈਂਸ ਬੜੇ ਨੇ, ਇੱਕ ਪਾਸੇ ਨਵਜੋਤ ਸਿੱਧੂ ਨੇ ਜਿਹੜੇ ਰਾਹੁਲ ਗਾਂਧੀ ਦੀ ਟੀਮ ਦੇ ਮੈਂਬਰ ਮੰਨੇ ਜਾਂਦੇ ਨੇ, ਇਹ ਕਿਹਾ ਜਾਂਦਾ ਹੈਗਾ, ਦੂਸਰੇ ਪਾਸੇ ਕਿਉਂਕਿ ਰਾਹੁਲ ਗਾਂਧੀ ਦੇ ਥਰੂ ਹੀ ਕਾਂਗਰਸ 'ਚ ਆਏ ਮਨਪ੍ਰੀਤ ਬਾਦਲ ਨੇ, ਉਹ ਵੀ ਬਾਦਲ ਫੈਮਿਲੀ 'ਚੋਂ ਆਏ ਹੋਏ ਨੇ। ਤਾਂ ਕੈਬਨਿਟ ਦੀ ਮੀਟਿੰਗ ਦੀ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਹੁੰਦੀ ਹੈ? ਕੈਬਨਿਟ 'ਚ ਕੀ ਹੁੰਦਾ ਹੈਗਾ? ਕਹਿੰਦੇ ਕੈਬਨਿਟ 'ਚ ਰੌਲਾ ਵੀ ਪੈਂਦਾ ਹੈਗਾ, ਕੈਬਨਿਟ 'ਚ ਇਤਰਾਜ਼ ਵੀ ਹੁੰਦੇ ਨੇ, ਇਸ ਤਰ੍ਹਾਂ ਦੀ ਗੱਲ ਹੈ ਕਿ ਸਿੱਧੂ ਦਾ ਕਹਿੰਦੇ ਕੈਪਟਨ ਦੇ ਨਾਲ ਇਤਰਾਜ਼ ਸੀ ਇਸ ਕੈਬਨਿਟ 'ਚ?
ਨਹੀਂ, ਐਸਾ ਐਸਾ ਨਹੀਂ, ਐਸਾ ਕੁਛ ਨਹੀਂ ਹੈ, ਬਲਕਿ ਬਹੁਤ ਅੱਛੀ ਟੀਮ ਬਣੀ ਹੈ ਜੋ ਹੁਣ ਹਾਲ ਤੱਕ ਬਣੀ ਹੈ। ਬਹੁਤ ਅੱਛੀ ਟੀਮ ਬਣੀ ਹੈ ਸਾਡੀ ਔਰ ਅਸੀਂ ਸਾਰਿਆਂ ਨੇ ਮਿਲ ਕੇ ਕੰਮ ਕੀਤਾ। ਬਾਕੀ ਡਿਸਕਸ਼ਨ ਹੁੰਦਾ, ਬਹਿਸ ਹੁੰਦੀ ਹੈ, ਸਾਰਾ ਕੁਛ ਹੁੰਦਾ, ਉਹ ਹੋਣਾ ਵੀ ਚਾਹੀਦਾ। ਡਿਸਕਸ਼ਨ ਹੋਣਾ ਚਾਹੀਦਾ, ਹਰ ਮੁੱਦੇ 'ਤੇ ਗੱਲਬਾਤ ਹੋਣੀ ਚਾਹੀਦੀ ਹੈ, ਉਸ ਤੋਂ ਬਾਅਦ ਅੱਗੇ ਵਧਣਾ ਚਾਹੀਦਾ ਅਤੇ ਉਹ ਸਾਰਿਆਂ ਨੇ ਕੀਤੀ ਔਰ ਅੱਗੇ ਵਧੇ। ਔਰ ਮੈਨੂੰ ਇਹ ਖੁਸ਼ੀ ਹੈ ਕਿ ਇੱਕ ਸੌ ਵੀਹ ਦੇ ਕਰੀਬ ਜੋ ਫੈਸਲੇ ਲਏ ਗਏ ਨੇ, ਉਹਨਾਂ ਵਿੱਚ ਸਾਰੇ ਹੀ ਫੈਸਲੇ ਬਹੁਤ ਅੱਛੇ ਫੈਸਲੇ ਲਿੱਤੇ ਗਏ ਨੇ।
ਕੱਲ੍ਹ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ ਜਿਹੜਾ ਕਿਹਾ ਗਿਆ ਕਿ ਕੁਝ ਅਖਬਾਰਾਂ ਨੇ ਜਾਂ ਕੁਝ ਲੋਕਾਂ ਨੇ ਕਿਹਾ ਕਿ ਕੈਬਨਿਟ 'ਚ ਜਿਹੜੀ ਮਾਹੌਲ ਸੁਖਾਵਾਂ ਨਹੀਂ ਸੀ, ਇਸ ਤਰ੍ਹਾਂ ਦੀ ਗੱਲ ਸੀ?
ਇਹ
ਤੁਸੀਂ ਕੈਬਨਿਟ ਦੇ ਵਿੱਚ ਬੈਠੇ ਸੀ, ਮੈਂ ਤਾਂ
ਹਾਂ ਹਾਂ ਨਹੀਂ, ਮੈਂ ਵਿੱਚ ਬੈਠੀ ਸੀ, ਇਹੋ ਜਿਹਾ ਕੁਛ ਗੱਲ ਨਹੀਂ ਸੀ, ਪਰ ਡਿਸਕਸ਼ਨ ਹੋਣੀ ਉਹ ਅਲੱਗ ਵੱਖਰੀ ਗੱਲ ਹੈ। ਡਿਸਕਸ਼ਨ ਤਾਂ ਹੋਣੀ ਚਾਹੀਦੀ ਆ, ਪਰ ਉਹ ਨਹੀਂ ਸੀ ਵੀ ਕੋਈ ਸੁਖਾਵਾਂ ਮਾਹੌਲ ਨਹੀਂ ਸੀ। ਸਾਰੇ ਬਹੁਤ ਅੱਛੀ ਤਰੀਕੇ ਨਾਲ ਅਸੀਂ ਗੱਲਬਾਤ ਕੀਤੀ ਹੈ ਆਪਣੀ, ਸਾਰਿਆਂ ਨੇ ਹਸੀ ਖੁਸ਼ੀ ਸਾਰੇ ਹਰ ਚੀਜ਼ ਨੂੰ ਕਬੂਲ ਕੀਤਾ ਤੇ ਅੱਗੇ ਵਧੇ ਅਸੀਂ।
ਕਿਸ ਮੁੱਦੇ ਤੇ ਡਿਸਕਸ਼ਨ, ਅਗਰ ਤੁਹਾਡੇ ਯਾਦ ਹੋਵੇ, ਕਿਸੇ ਮੁੱਦੇ ਤੇ ਡਿਸਕਸ਼ਨ ਹੋਈ ਹੋਵੇ?
ਸਾਰੇ ਮੁੱਦਿਆਂ ਤੇ ਹੋਈ, ਸਾਰੇ ਮੁੱਦਿਆਂ ਤੇ ਥੋੜ੍ਹੀ ਥੋੜ੍ਹੀ ਡਿਸਕਸ਼ਨ ਹੋਈ। ਤੇ ਨਹੀਂ, ਸਾਰਿਆਂ ਤੇ ਉਹਨਾਂ ਨੇ ਹਿੱਸਾ ਲਿਆ, ਸਾਰਿਆਂ ਨੇ ਹੀ ਲਿਆ, ਸਾਰਿਆਂ ਤੇ ਹਿੱਸਾ ਲਿਆ, ਸਾਰਿਆਂ ਨੇ ਗੱਲਬਾਤ ਕੀਤੀ।
ਸਿੱਧੂ ਨੇ ਕੋਈ ਸਪੈਸੀਫਿਕ ਡਿਸਕਸ਼ਨ ਕੀਤੀ?
ਉਹ ਹੁੰਦੀ ਹੁੰਦੀ ਆ, ਜਦੋਂ ਮੀਟਿੰਗ ਚੱਲ ਰਹੀ ਆ ਤਾਂ ਮੀਟਿੰਗ ਦੇ ਵਿੱਚ ਕੋਈ ਮੁੱਦਾ ਪਾਸ ਕਰਨਾ, ਉਹਦੇ ਲਈ ਹਰ ਇੱਕ ਨੂੰ ਆਪਦੀ ਆਪਦੀ ਗੱਲ ਰੱਖਣ ਦਾ ਅਧਿਕਾਰ ਹੈ। ਉਹ ਸਾਰੇ ਆਪਦੀ ਆਪਦੀ ਗੱਲ ਰੱਖਦੇ ਨੇ, ਫਿਰ ਅੱਗੇ ਚੱਲਦੇ ਨੇ। ਕੈਪਟਨ ਸਾਹਿਬ ਵੀ ਕਈ ਗੱਲਾਂ ਤੇ ਉਹਨਾਂ ਦੇ ਸਹਿਮਤੀ ਦੁਹਰਾਈ ਉਹਨਾਂ ਨੇ, ਕੁਝ ਗੱਲਾਂ ਇਹੋ ਜਿਹੀਆਂ ਹੋਈਆਂ ਤਾਂ ਉਹ ਮੈਂ ਸਾਰੀਆਂ ਤਾਂ ਨਹੀਂ ਦੱਸ ਸਕਦੀ ਤੁਹਾਨੂੰ, ਪਰ ਕੋਈ ਇਹੋ ਜਿਹਾ ਮਾਹੌਲ ਨਹੀਂ ਹੋਇਆ, ਸਾਰਾ ਹੀ ਸੁਖਾਵਾਂ ਮਾਹੌਲ ਸੀ ਔਰ ਸਾਰਿਆਂ ਨੇ ਬੜੀ ਅੱਛੇ ਤਰੀਕੇ ਦੇ ਨਾਲ ਮੀਟਿੰਗ ਕੀਤੀ ਔਰ ਅਸੀਂ ਸਾਰਿਆਂ ਨੇ ਮਿਲ ਕੇ ਪਾਸ ਕੀਤਾ।
ਇੱਕ ਤੁਸੀਂ ਤੁਸੀਂ ਤਾਂ ਕਾਫੀ ਲੰਮੇ ਸਮੇਂ ਤੋਂ ਕਾਂਗਰਸ ਨਾਲ ਜੁੜੇ ਰਹੇ ਹੋ। ਕਾਂਗਰਸ ਬਦਲੀ ਬਦਲੀ ਨਜ਼ਰ ਆ ਰਹੀ ਹੈਗੀ। ਜਿਹੜੀ ਪਿਛਲੀ ਸਰਕਾਰ ਸੀ ਉਹ ਤੋਂ ਬਿਲਕੁਲ ਡਿਫਰੈਂਟ ਤਰ੍ਹਾਂ ਦੇ, ਪਹਿਲੀ ਕੈਬਨਿਟ 'ਚ ਹੀ ਬੜੇ ਇੰਟਰਸਟਿੰਗ ਫੈਸਲੇ ਲਏ ਨੇ। ਕਾਂਗਰਸ ਬਦਲ ਕਿਉਂ ਗਈ? ਕੀ ਪੰਜਾਬ ਦੀ ਚੋਣ ਦਾ ਮਾਹੌਲ ਬਦਲਿਆ ਸੀ, ਕਾਂਗਰਸ ਇਸ ਕਰਕੇ ਬਦਲ ਗਈ?
ਨਹੀਂ ਨਹੀਂ, ਬਦਲੀ ਬਦਲੀ ਦਾ ਮੈਂ ਤੁਹਾਡਾ ਮਤਲਬ ਨਹੀਂ ਸਮਝੀ, ਪਰ ਹਾਂ ਹਾਂ ਇਹ ਦੇਖੋ, ਜੋ ਵਾਅਦੇ ਸੀ ਕੈਪਟਨ ਸਾਹਿਬ ਦੇ ਮੈਨੀਫੈਸਟੋ ਦੇ ਵਿੱਚ ਕੀਤੇ ਹੋਏ, ਉਹਨਾਂ ਨੂੰ ਅਸੀਂ ਪੂਰਾ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਜਿਵੇਂ ਜਿਵੇਂ ਰੈੱਡ ਲਾਈਟ ਖਤਮ, ਮਤਲਬ ਇਹ ਸਾਰੀਆਂ ਚੀਜ਼ਾਂ ਪਹਿਲੀ ਸਰਕਾਰ ਵੀ ਸੀ ਉਦੋਂ ਹੀ ਮੈਨੀਫੈਸਟੋ।
ਹਲੇ ਸ਼ੁਰੂਆਤ ਹੈ, ਹਲੇ ਤਾਂ ਅਸੀਂ ਅੱਜ ਇਹ ਸ਼ੁਰੂ ਕੀਤਾ ਹੈ ਤੇ ਅੱਗੇ ਚੱਲ ਕੇ ਜਿੰਨੇ ਵੀ ਵਾਅਦੇ ਕੈਪਟਨ ਸਾਹਿਬ ਨੇ ਕੀਤੇ ਨੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਪੂਰਾ ਕਰਾਂਗੇ।
ਤੇ ਤੁਹਾਡੇ ਡਿਪਾਰਟਮੈਂਟ ਦੇ ਅੰਦਰ ਕੋਈ ਵਿਸ਼ੇਸ਼ ਕਦਮ ਤੁਸੀਂ ਜਿਹੜਾ ਜਿਵੇਂ ਪਹਿਲਾਂ ਪੁੱਛਿਆ ਕਿ ਕੋਈ ਸਪੈਸ਼ਲ ਫੈਸਲਾ ਲੈਣ ਜਾ ਰਹੇ ਹੋਗੇ ਜਾਂ ਕੋਈ ਮੀਟਿੰਗ ਤੋਂ ਬਾਅਦ ਲਓਗੇ?
ਮੈਂ ਫੈਸਲੇ ਤਾਂ ਲਵਾਂਗੇ, ਅਸੀਂ ਸਾਰੇ ਫੈਸਲੇ ਲਵਾਂਗੇ। ਹਲੇ ਤਾਂ ਮੈਂ ਦੇਖ ਰਹੀ ਹਾਂ ਵੀ ਆਪਣੇ ਮੇਰੇ ਡਿਪਾਰਟਮੈਂਟ ਦੇ ਵਿੱਚ ਕਿੱਥੇ ਕੀ ਹੈ ਉਹ ਸਾਰਾ।
ਕੋਈ ਕਾਂਗਰਸੀ ਰੌਲਾ ਬਹੁਤ ਪਾਉਂਦੇ ਸੀ ਕਿ ਥੱਲੇ ਗੜਬੜ ਬੜੀ ਹੋ ਰਹੀ ਹੈ, ਤੁਹਾਡੇ ਕੋਲ ਕੋਈ ਕਾਂਗਰਸੀ ਵਰਕਰਾਂ ਦੀਆਂ ਸ਼ਿਕਾਇਤਾਂ ਆਈਆਂ ਹੋਣ ਕਿ ਇਹ ਇਹ ਡਿਪਾਰਟਮੈਂਟ 'ਚ ਹੋਇਆਗਾ?
ਨਹੀਂ, ਹਾਲੇ ਤੱਕ ਹਾਲੇ ਤੱਕ ਤਾਂ ਮੇਰੇ ਕੋਲ ਕੋਈ ਸ਼ਿਕਾਇਤ ਨਹੀਂ ਆਈ ਹੈ। ਹਾਲੇ ਤਾਂ ਮੈਂ ਸਾਰਾ ਕੁਝ ਦੇਖ ਰਹੀ ਹਾਂ, ਆਪਦੇ ਡਿਪਾਰਟਮੈਂਟ ਨੂੰ ਸਮਝ ਰਹੀ ਹਾਂ। ਉਸ ਤੋਂ ਬਾਅਦ ਫਿਰ ਅਸੀਂ ਇਨਸ਼ਾਅੱਲਾ ਬਹੁਤ ਅੱਛੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਚਲਾਵਾਂਗੇ, ਕਰਪਸ਼ਨ ਫ੍ਰੀ ਚਲਾਵਾਂਗੇ।
ਧੰਨਵਾਦ ਮੈਮ ਬਹੁਤ ਬਹੁਤ ਤੁਹਾਡਾ।
Thank you ਜੀ, thank you.
ਇਹ ਸਨ ਰਜ਼ੀਆ ਸੁਲਤਾਨਾ, ਜਿਨ੍ਹਾਂ ਦਾ ਕਹਿਣਾ ਕਿ ਜਿਹੜੇ ਵੀ ਡਿਪਾਰਟਮੈਂਟ ਉਹਨਾਂ ਨੂੰ ਮਿਲੇ ਨੇ, ਉਹਨਾਂ ਡਿਪਾਰਟਮੈਂਟ ਦੇ ਉੱਤੇ ਲਗਾਤਾਰ ਉਹ ਕੰਮ ਕਰਨਗੇ। ਹਾਲੇ ਫਿਲਹਾਲ ਉਹਨਾਂ ਨੇ ਚਾਰਜ ਲਿਆ, ਇੱਕ ਮੀਟਿੰਗ ਕੀਤੀ ਹੈ, ਆਉਣ ਵਾਲੇ ਦਿਨਾਂ 'ਚ ਮੀਟਿੰਗਾਂ ਹੋਣਗੀਆਂ। ਔਰ ਉਹਨਾਂ ਦਾ ਕਹਿਣਾ ਕਿ ਬਿਲਕੁਲ ਪਾਰਦਰਸ਼ੀ ਢੰਗ ਦੇ ਨਾਲ, ਖਾਸ ਤੌਰ ਤੇ ਜਿਹੜੀ ਕਰਪਸ਼ਨ ਦੀ ਗੱਲ ਹੁੰਦੀ ਹੈ ਕਿ ਪੀਡਬਲਯੂਡੀ ਡਿਪਾਰਟਮੈਂਟ 'ਚ ਜਾਂ ਦਲਾਲਾਂ ਦੀ ਗੱਲ ਹੁੰਦੀ ਹੈ ਕਿ ਠੇਕੇਦਾਰ ਨੇ ਜਿਹੜੇ ਉਹ ਇਸ ਤਰ੍ਹਾਂ ਦੇ ਕੰਮ ਕਰਦੇ ਨੇ, ਤਾਂ ਇਹਨਾਂ ਦਾ ਕਹਿਣਾ ਕਿ ਬਿਲਕੁਲ ਇਸ ਤਰ੍ਹਾਂ ਦੀਆਂ ਚੀਜ਼ਾਂ ਅਗਰ ਹੈਗੀਆਂ ਨੇ ਉਹਨਾਂ ਨੂੰ ਖਤਮ ਕੀਤਾ ਜਾਊਗਾ। ਔਰ ਕੈਪਟਨ ਦੀ ਸਰਕਾਰ ਹੈ ਜਿਹੜੀ, ਉਹਨਾਂ ਦਾ ਕਹਿਣਾ ਕਿ ਮੈਨੂੰ ਬੜਾ ਮਾਣ ਸਤਿਕਾਰ ਦਿੱਤਾ, ਮੈਂ ਮੰਗਿਆ ਵੀ ਨਹੀਂ ਸੀਗਾ, ਮੈਨੂੰ ਜਿਹੜੇ ਡਿਪਾਰਟਮੈਂਟ ਦਿੱਤੇ ਨੇ। ਔਰ ਕੈਪਟਨ ਦੀ ਸਰਕਾਰ, ਉਹਨਾਂ ਦਾ ਕਹਿਣਾ ਕਿ ਪੰਜਾਬ 'ਚ ਆਉਣ ਵਾਲੇ ਦਿਨਾਂ 'ਚ ਚੰਗਾ ਕੰਮ ਕਰੇਗੀ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ਏਬੀਪੀ ਸਾਂਝਾ, ਚੰਡੀਗੜ੍ਹ।